ਬੇਨਤੀ ਆ ਵੀ ਜਿਵੇਂ ਤੁਸੀਂ ਪਹਿਲਾਂ ਹੀ ਮੇਰਾ ਸਾਥ ਦਿੱਤਾ ਤੇ ਹੁਣ ਵੀ ਇਸ ਕੰਮ ਸਾਥ ਦਿਓ। ਆਪਾਂ ਵੱਧ ਚੜ ਕੇ ਆਪਾਂ ਕਰਾਂਗੇ ਵੀ ਆਪਾਂ ਪੂਰੇ ਜ਼ੋਰ ਲਾਵਾਂਗੇ ਵੀ ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ।
ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ।
ਡੰਡੇ ਨਾਲ ਕੰਮ ਚੱਲਦਾ। ਕੰਮ ਕਰਨਾ ਡੰਡੇ ਨਾਲ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਧੀਆਂ ਭੈਣਾਂ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜੇ ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਵੀ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋ ਇਹਨਾਂ ਘਰਾਂ।
ਸਾਡਾ ਸਿੱਖ ਧਰਮ ਹੈ, ਅਸੀਂ ਆਪਣੇ ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨੀ,
ਪਹਿਲਾਂ ਮੇਰਾ ਮੇਰਾ ਸੀ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਪਰ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ। ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ- ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ ਧੀ ਦਾ ਧਰਮ ਰੱਖਣਾ, ਜਿਹੜਾ ਸਭ ਤੋਂ ਵੱਡਾ ਧਰਮ ਹੈ ਇਹ ਧੀ ਦਾ ਧਰਮ।
ਪੂਰੇ ਜ਼ੋਰ ਲਾਵਾਂਗੇ ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ।
ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ।
ਡੰਡੇ ਨਾਲ ਕੰਮ ਚੱਲਦਾ। ਕੰਮ ਕਰਨਾ ਡੰਡੇ ਨਾਲ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਧੀਆਂ ਭੈਣਾਂ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜੇ ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਵੀ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋ ਇਹਨਾਂ ਘਰਾਂ।
ਸਾਡਾ ਸਿੱਖ ਧਰਮ ਹੈ, ਅਸੀਂ ਆਪਣੇ ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨੀ,
ਪਹਿਲਾਂ ਮੇਰਾ ਮੇਰਾ ਸੀ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਪਰ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ। ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ- ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ ਧੀ ਦਾ ਧਰਮ ਰੱਖਣਾ, ਜਿਹੜਾ ਸਭ ਤੋਂ ਵੱਡਾ ਧਰਮ।
ਪੂਰੇ ਜ਼ੋਰ ਲਾਵਾਂਗੇ ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ।
ਇਹ ਨਰਮਾਈ ਨਾਲ ਨਹੀਂ ਕੰਮ ਚੱਲਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ।
ਡੰਡੇ ਨਾਲ ਕੰਮ ਚੱਲਦਾ। ਕੰਮ ਕਰਨਾ ਡੰਡੇ ਨਾਲ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਧੀਆਂ ਭੈਣਾਂ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜੇ ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਵੀ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋ ਇਹਨਾਂ ਘਰਾਂ।
ਸਾਡਾ ਸਿੱਖ ਧਰਮ ਹੈ, ਅਸੀਂ ਆਪਣੇ ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨੀ,
ਪਹਿਲਾਂ ਮੇਰਾ ਮੇਰਾ ਸੀ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਪਰ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ। ਅਸੀਂ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ- ਲਾ ਕੇ ਜੁੜਾਂਗੇ। ਸਾਰਾ ਪਿੰਡ ਸਰਪੰਚ ਸਾਹਿਬ ਨਾਲ ਹੈ। ਅਸੀਂ ਧੀਆਂ ਭੈਣਾਂ ਪਿੱਛੇ, ਸਾਡੀਆਂ ਪਹਿਲਾਂ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਹੁਣ ਵੀ ਕੁਰਬਾਨੀਆਂ ਹੋਣਗੀਆਂ। ਜਿੰਨੀਆਂ ਕੁਰਬਾਨੀਆਂ ਹੋਣਗੀਆਂ ਉਨੀ ਕੁਰਬਾਨੀਆਂ ਦੇਵਾਂਗੇ ਅਸੀਂ। ਇਹ ਗੱਲ ਪਿੱਛੇ ਸਾਡਾ ਧਰਮ ਹੈ ਧੀ ਦਾ ਧਰਮ ਰੱਖਣਾ, ਜਿਹੜਾ ਸਭ ਤੋਂ ਵੱਡਾ ਧਰਮ।
ਪੂਰੇ ਜ਼ੋਰ ਲਾਵਾਂਗੇ ਬੰਦਾ ਉਹ ਪਿੰਡ 'ਚ ਨਾ ਰਹੇ ਆਪਣਾ। ਲੈ ਸਾਰੇ ਹੱਥ ਖੜੇ ਹੱਥ ਖੜੇ ਕਰ ਦਿਓ ਸਾਰੇ ਬਈ, ਸਾਰੇ ਹੱਥ ਖੜੇ।
ਇਹ ਨਰਮਾਈ ਨਾਲ ਨਹੀਂ ਕੰਮ ਚੱਲਦੇ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕਰਾਂਗੇ।
ਇਹ ਡੰਡੇ ਨਾਲ ਕੰਮ ਚੱਲਦੇ। ਜਿਹੜਾ ਕੰਮ ਉਹ ਕਰਨਾ ਡੰਡੇ ਨਾਲ ਕਰਨਾ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ।
ਸਰਪੰਚ ਸਾਹਿਬ ਜੇ ਕੁਰਬਾਨੀਆਂ ਦੇ ਦੇ ਦੇਣੀਆਂ ਪਾਈਆਂ ਨਾ ਤੀਆਂ ਪੈਣਾ ਵੀ ਸਹੀ ਕੁਰਬਾਨੀਆਂ ਵੀ ਦੇਵਾਂਗੇ। ਜੇ ਇਹ ਜੇ ਜਿੰਨੀਆਂ ਕੁਰਬਾਨੀਆਂ ਹੋਣਗੀਆਂ, ਉਨੀਆਂ ਕੁਰਬਾਨੀਆਂ ਦੇਵਾਂਗੇ ਕੁੜੀਆਂ ਵਾਸਤੇ ਅਸੀਂ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿੰਦੇ।
ਇਹ ਘਰੋਂ ਕੱਢੋਗੇ ਨਾ ਘਰਾਂ।
ਸਾਡਾ ਸਿੱਖ ਧਰਮ ਹੈ, ਅਸੀਂ ਆਪਣੇ ਧਰਮ ਨੂੰ ਕਾਇਮ ਰੱਖਾਂਗੇ।
ਬਸ ਠੀਕ ਹੈ, ਕੋਈ ਨਹੀਂ, ਕੋਈ
ਪਹਿਲਾਂ ਮੇਰਾ ਮੇਰਾ ਸੀ ਜਾਊਗਾ ਇਹ ਕੰਮ ਵਿੱਚ, ਮੈਂ ਲੱਗੂਗਾ ਮੂਹਰੇ ਜਿਹੜਾ ਤੇਰੇ ਨਾਲ, ਸਾਰਾ ਪਿੰਡ ਆਪਣੇ ਨਾਲ ਹੈ। ਜੇ ਕੰਮ ਹੋਣ ਲੱਗਿਆ ਆਪਾਂ ਕੰਮ ਨਹੀਂ ਰੁਕਣਾ ਹੈਗਾ, ਇਹਨੂੰ ਛੇਤੀ ਰੋਕ ਲਓ।